ਅਮਰੀਕਾ ਦੇ ਰਾਸ਼ਟਰਪਤੀ DonaldTrump ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਧਮਕੀ ਦਿੱਤੀ ਆ। ਟਰੰਪ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੈਨੂੰ ਖੁਸ਼ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ, ਹਾਲਾਂਕਿ ਉਹਨਾਂ ਨੂੰ ਪਤਾ ਹੈ ਕਿ ਮੈਂ ਭਾਰਤ ਨਾਲ ਨਾਰਾਜ਼ ਹਾਂ, ਕਿਉਂਕਿ ਭਾਰਤ ਰਸ਼ੀਆ ਤੋਂ ਤੇਲ ਖਰੀਦ ਰਿਹਾ ਹੈਗਾ। ਇਸ ਕਰਕੇ ਉਹਨਾਂ ਨੇ ਧਮਕੀ ਦਿੱਤੀ ਹੈ ਕਿ ਭਾਰਤ ਰਸ਼ੀਆ ਤੋਂ ਖਰੀਦੀਆਂ ਜਾਣ ਵਾਲੀਆਂ ਵਸਤੂਆਂ ਦੀ ਖਰੀਦਦਾਰੀ ਘੱਟ ਕਰੇ, ਨਹੀਂ ਤਾਂ ਅਸੀਂ ਟੈਰਿਫ ਆ ਜਿਹੜਾ ਉਹ ਹੋਰ ਵਧਾ ਦੇਵਾਂਗੇ। ਬਹੁਤ ਸਾਰੇ ਮਿੱਤਰ ਪਿਆਰਿਆਂ ਨੂੰ ਟੈਰਿਫ ਦਾ ਪਤਾ ਹੋਊਗਾ ਤੇ ਬਹੁਤ ਸਾਰਿਆਂ ਨੂੰ ਟੈਰਿਫ ਦਾ ਨਹੀਂ ਪਤਾ ਹੋਊਗਾ। ਅਸਲ ਵਿੱਚ ਇਹ ਟੈਰਿਫ ਹੈ ਕੀ ਆ, ਜਿਹਦੀ ਗੱਲਬਾਤ ਆ ਜਿਹੜੀ ਉਹ ਅਮਰੀਕਾ ਨੇ ਕੀਤੀ ਹੈ ਕਿ ਅਸੀਂ ਟੈਰਿਫ ਹੋਰ ਵਧਾ ਦਿਆਂਗੇ। ਆਪਾਂ ਇਹਦੇ ਤੇ ਗੱਲਬਾਤ ਕਰ ਲਈਏ। ਟੈਰਿਫ ਇੱਕ ਤਰ੍ਹਾਂ ਦਾ ਟੈਕਸ ਆ, ਜਿਹਨੂੰ ਕਸਟਮ ਡਿਊਟੀ ਵੀ ਕਿਹਾ ਜਾਂਦਾ ਹੈਗਾ, ਕਿ ਜਦੋਂ ਕੋਈ ਵੀ ਦੇਸ਼ ਦੂਸਰੇ ਦੇਸ਼ ਦੇ ਵਿੱਚ ਆਪਣਾ ਸਮਾਨ ਵੇਚਦਾ ਤਾਂ ਉਹ ਦੇਸ਼ ਉਸ ਦੇਸ਼ ਨੂੰ ਇਹ ਕਹਿ ਸਕਦਾ ਕਿ ਤੁਸੀਂ ਸਾਡੇ ਦੇਸ਼ ਦੇ ਵਿੱਚ ਆਪਣਾ ਸਮਾਨ ਵੇਚਣਾ, ਇਸ ਕਰਕੇ ਅਸੀਂ ਤੁਹਾਡੇ ਤੇ ਟੈਰਿਫ ਲਗਾਵਾਂਗੇ। ਜਿਵੇਂ ਉਦਾਹਰਨ ਵਜੋਂ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਸਾਈਕਲ ਇੰਡਸਟਰੀ ਆ ਤੇ ਲੁਧਿਆਣੇ ਦੇ ਸਾਈਕਲ ਆ ਜਿਹੜੇ ਉਹ ਅਮਰੀਕਾ ਦੇ ਵਿੱਚ ਵਿਕਦੇ ਹੈਗੇ ਆ, ਸਾਈਕਲਾਂ ਦੇ ਪਾਰਟਸ ਅਮਰੀਕਾ ਦੇ ਵਿੱਚ ਵਿਕਦੇ ਹੈਗੇ ਆ। ਸੋ ਜਿਵੇਂ ਟਰੰਪ ਨੇ ਕਿਹਾ ਕਿ ਅਸੀਂ ਟੈਰਿਫ ਹੋਰ ਵਧਾ ਦਿਆਂਗੇ, ਕਹਿਣ ਤੋਂ ਭਾਵ ਕਿ ਉਹਨਾਂ ਨੇ ਪਹਿਲਾਂ ਹੀ ਟੈਰਿਫ ਜਿਹੜਾ ਉਹ ਵਧਾਇਆ ਹੋਇਆ, ਟੈਕਸ ਵਧਾਇਆ ਹੋਇਆ, ਤੇ ਜਦੋਂ ਦਾ ਟਰੰਪ ਨੇ ਯਾਨੀ ਕਿ ਅਮਰੀਕਾ ਨੇ ਟੈਰਿਫ ਵਧਾਇਆ, ਉਦੋਂ ਤੋਂ ਲੈ ਕੇ ਜਿਹੜਾ ਭਾਰਤ ਦੀਆਂ, ਪੰਜਾਬ ਦੀਆਂ ਚੀਜ਼ਾਂ, ਸਾਈਕਲ ਆ ਜਿਹੜੇ ਅਮਰੀਕਾ ਦੇ ਵਿੱਚ ਵਿਕਦੇ ਹੈਗੇ ਆ, ਉਹਨਾਂ ਤੇ ਟੈਕਸ ਵੱਧ ਗਿਆ, ਉਹ ਅਮਰੀਕਾ ਦੇ ਵਿੱਚ ਮਹਿੰਗੀਆਂ ਹੋ ਗਈਆਂ ਤੇ ਇਹਨਾਂ ਦੀ ਵਿਕਰੀ ਅਮਰੀਕਾ ਦੇ ਵਿੱਚ ਘਟ ਗਈ ਹੈਗੀ ਆ। ਸੋ ਭਾਰਤ ਦੇ ਮੁਕਾਬਲੇ ਪਾਕਿਸਤਾਨ ਦੀਆਂ ਵਸਤਾਂ ਜਿਹੜੀਆਂ ਉਹ ਅਮਰੀਕਾ ਦੇ ਵਿੱਚ ਵੱਧ ਵਿਕ ਰਹੀਆਂ, ਕਿਉਂਕਿ ਉਹਨਾਂ ਤੇ ਟੈਰਿਫ ਆ ਜਿਹੜਾ ਉਹ ਘੱਟ ਹੈਗਾ। ਸੋ ਇਸ ਬਲਾ ਨੂੰ ਕਿਹਾ ਜਾਂਦਾ ਕਿ ਟੈਰਿਫ, ਜਦੋਂ ਟੈਕਸ ਲੱਗ ਜਾਂਦਾ, ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ, ਤਾਂ ਉਹ ਹੁੰਦਾ ਟੈਰਿਫ। ਸੋ ਜਿਵੇਂ ਟਰੰਪ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਧਮਕੀ ਦਿੱਤੀ ਆ ਕਿ ਤੁਸੀਂ ਜਿਹੜਾ ਉਹ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਕਰੋ ਜਾਂ ਜੋ ਵੀ ਵਸਤਾਂ ਖਰੀਦਦੇ ਹੋ ਉਹਨਾਂ ਦੀ ਦਰਾਮਦ ਆ ਜਿਹੜੀ ਉਹ ਘਟਾ ਦਿਓ, ਤੇ ਨਹੀਂ ਤਾਂ ਅਸੀਂ ਟੈਰਿਫ ਆ ਜਿਹੜਾ ਉਹ ਹੋਰ ਵਧਾ ਦਿਆਂਗੇ। ਸਵਾਲ ਇੱਥੇ ਇਹ ਉੱਠਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਕੀ ਕਰਨਗੇ, ਕੀ ਉਹਨਾਂ ਦਾ ਸਟੈਂਡ ਹੋਊਗਾ, ਕੀ ਉਹ ਟਰੰਪ ਦੀ ਗੱਲ ਮੰਨ ਲੈਣਗੇ ਤੇ ਜਿਹੜਾ ਉਹ ਰਸ਼ੀਆ ਤੋਂ ਤੇਲ ਖਰੀਦਣਾ ਘਟਾ ਦੇਣਗੇ ਜਾਂ ਬੰਦ ਕਰ ਦੇਣਗੇ, ਜਾਂ ਫਿਰ ਆਪਣਾ ਇੱਕ ਸਟੈਂਡ ਲੈਣਗੇ? ਸੋ ਇਹ ਦੇਖਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੀ ਸਟੈਂਡ ਹੋਊਗਾ, ਉਹ ਟਰੰਪ ਦੀ ਗੱਲ ਮੰਨਦੇ ਆ ਜਾਂ ਆਪਣਾ ਸਟੈਂਡ ਲੈਂਦੇ ਆ। ਸੋ ਤੁਹਾਡੀ ਕੀ ਰਾਏ ਆ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਕਰ ਸਕਦੇ ਆ, ਆਪਣਾ ਸਟੈਂਡ ਲੈਣਗੇ ਜਾਂ ਫਿਰ ਟਰੰਪ ਦੀ ਜਿਹੜੀ ਉਹ ਗੱਲ ਮੰਨਣਗੇ।